ਤਾਂ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਖੜੇ ਹਾਂ ਔਰ pro punjab tv ਦੇ ਉੱਪਰ ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਲੈਂਡ ਕਰ ਚੁੱਕਿਆ ਹੈਗਾ ਜਹਾਜ਼। ਜੀ ਹਾਂ, ਦੱਸ ਦਈਏ ਕਿ ਆਉਣ ਵਾਲੇ ਇੱਕ ਦੋ ਮਿੰਟਾਂ ਦੇ ਵਿੱਚ ਰਨਵੇ ਤੇ ਤੁਹਾਨੂੰ ਜਿਹੜਾ ਇੱਥੇ ਦਿਖ ਜਾਏਗਾ ਔਰ ਇਹ ਜਹਾਜ਼ ਜਿਹੜਾ ਹੈਗਾ ਲਗਾਤਾਰ ਅਸੀਂ ਟਰੈਕ ਕਰ ਰਹੇ ਸੀ, ਲਗਾਤਾਰ ਟਰੈਕ ਕਰ ਰਹੇ ਸੀ। ਉਹ ਤੁਹਾਨੂੰ ਦੱਸ ਦਈਏ ਕਿ ਜਹਾਜ਼ ਲੈਂਡ ਜਿਹੜਾ ਕਰ ਚੁੱਕਿਆ ਹੈਗਾ। ਆਉਣ ਵਾਲੇ ਇੱਕ ਦੋ ਮਿੰਟਾਂ ਦੇ ਵਿੱਚ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ। ਤਾਂ ਯੂ ਐਸ ਦਾ ਜਿਹੜਾ ਇਹ ਜਹਾਜ਼ ਸੀ, ਜੀ ਹਾਂ, ਦੱਸ ਦਈਏ ਕਿ ਸੀ ਸੈਵਨਟੀਨ ਬੋਇੰਗ ਜਹਾਜ਼, ਇਹ ਹੁਣ ਆਉਣ ਵਾਲੇ ਇੱਕ ਦੋ ਮਿੰਟਾਂ ਦੇ ਵਿੱਚ ਜਿਹੜਾ ਰਨਵੇ ਦੇ ਉੱਪਰ ਤੁਹਾਨੂੰ ਦਿਖਾਈ ਦੇਗਾ। ਟਰੈਕਰ ਤੁਹਾਨੂੰ ਦਿਖਾ ਦਿੰਦੇ ਹਾਂ, ਟਰੈਕਰ ਹੈਗਾ, ਟਰੈਕਰ ਦੇ ਜ਼ਰੀਏ ਦੇਖ ਸਕਦੇ ਹੋ ਸੀ ਇਹ ਫਲਾਈਟ ਜਿਹੜੀ ਹੈ ਇਹ ਟਰੈਕ ਕੀਤੀ ਅਸੀਂ, ਲਗਾਤਾਰ ਇਸ ਦੇ ਉੱਪਰ ਨਜ਼ਰ ਰੱਖ ਰਹੇ ਸੀ ਔਰ ਇਹ ਕੁਝ ਹੀ ਮਿੰਟਾਂ ਦੇ ਵਿੱਚ ਇੱਕ ਦੋ ਗਿਆਰਾਂ ਪੈਂਤੀ ਦਾ ਟਾਈਮ ਹੈ, ਗਿਆਰਾਂ ਤੇਤੀ ਹੋ ਚੁੱਕੇ ਨੇ, ਗਿਆਰਾਂ ਪੈਂਤੀ ਦਾ ਇਹ ਟਾਈਮ ਹੈ ਕਿ ਇੱਥੇ ਲੈਂਡ ਕਰ ਜਾਏਗਾ, ਪਰ ਉਸ ਤੋਂ ਪਹਿਲਾਂ ਹੀ ਲੈਂਡ ਜਿਹੜਾ ਇਹ ਆਉਣ ਵਾਲੇ ਦੇਖ ਸਕਦੇ ਹੋ ਇੱਕ ਦੋ ਮਿੰਟਾਂ ਦੇ ਵਿੱਚ ਕਰ ਚੁੱਕਿਆ। ਤਾਂ ਹੁਣੇ ਜਿਹੜੀ ਤੁਸੀਂ ਆਵਾਜ਼ ਸੁਣੀ ਉਹੀ ਜਹਾਜ਼ ਦੀ ਆਵਾਜ਼ ਸੀ ਜਿਹੜੀ ਤੁਹਾਨੂੰ ਸੁਣਾਈ ਹੈ। ਆਹ ਦੇਖ ਸਕਦੇ ਹੋ ਸੀ ਜਿਹੜਾ ਲੈਂਡ ਕਰਿਆਗਾ ਰਾਜਾ ਸਾਂਸੀ ਏਅਰਪੋਰਟ ਤੇ ਇਹ ਜਿਹੜਾ ਪਹੁੰਚ ਚੁੱਕਿਆ ਹੈਗਾ ਆ ਜਹਾਜ਼। ਆ ਦੇਖ ਸਕਦੇ ਹੋ, ਮੈਂ ਕਹੂੰਗਾ ਬਲਜਿੰਦਰ ਨੇੜੇ ਆ ਕੇ ਦਿਖਾਓ। ਆਹ ਦੇਖ ਸਕਦੇ ਹੋ ਸੀ ਰਾਜਾ ਸਾਂਸੀ ਏਅਰਪੋਰਟ ਤੇ ਜਿਹੜਾ ਇਹ ਜਹਾਜ਼ ਹੈ ਇਹ ਇੱਥੇ ਲੈਂਡ ਜਿਹੜਾ ਕਰ ਚੁੱਕਿਆ ਹੈਗਾ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਲਾਈਵ, ਇਹ ਜਿਹੜਾ ਟਰੈਕ ਕਰ ਰਹੇ ਸੀ ਅਸੀਂ ਲਗਾਤਾਰ, ਅਸੀਂ ਔਰ ਸਾਡੀ ਟੀਮ ਜਿਹੜਾ ਦੇਖ ਰਹੀ ਸੀ ਕਿ ਆਉਣ ਵਾਲੇ ਕੁਝ ਹੀ ਮਿੰਟਾਂ ਦੇ ਵਿੱਚ ਜਹਾਜ਼, ਕਿਉਂਕਿ ਕੋਈ ਕਹਿੰਦਾ ਸੀ ਬਾਰਾਂ ਵਜੇ ਆਊ, ਕੋਈ ਬਾਰਾਂ ਪੈਂਤੀ, ਕੋਈ ਸਾਢੇ ਬਾਰਾਂ, ਕੋਈ ਬਾਰਾਂ ਵੀਹ ਦਾ ਜਿਹੜਾ ਗੱਲਾਂ ਕਰ ਰਿਹਾ ਸੀ, ਪਰ ਤੁਸੀਂ ਦੇਖ ਸਕਦੇ ਹੋ ਸਾਹਮਣੇ ਇੱਕ ਦੇਖ ਹਰਕਤ ਜਿਹੜੀ ਆ ਪੂਰੀ ਸ਼ੁਰੂ ਹੋ ਚੁੱਕੀ ਹੈ, ਹਲਚਲ ਪੂਰੀ ਸ਼ੁਰੂ ਹੋ ਗਈ ਹੈ ਔਰ ਜਿਹੜਾ ਇਹ ਜਹਾਜ਼ ਲੈਂਡ ਕੀਤਾ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਗਿਆਰਾਂ ਜਿਹੜਾ ਗਿਆਰਾਂ ਪੈਂਤੀ ਦਾ ਟਾਈਮ ਜਿਹੜਾ ਦਿਖਾਇਆ ਜਾ ਰਿਹਾ ਸੀ ਕਿ ਗਿਆਰਾਂ ਪੈਂਤੀ ਇੱਥੇ ਲੈਂਡ ਹੋ ਜਾਊਗਾ, ਤਾਂ ਹੁਣ ਗਿਆਰਾਂ ਪੈਂਤੀ ਜਿਹੜੇ ਆ ਹੋਏ ਪਏ ਹੋ ਹੋ ਚੁੱਕੇ ਨੇ, ਤਾਂ ਇੱਥੇ ਲੈਂਡ ਕਰ ਚੁੱਕਿਆ ਗਾ। ਤਾਂ ਇਹ ਜਿਹੜਾ ਤੁਹਾਨੂੰ ਰਡਾਰ ਤੋਂ ਲਗਾਤਾਰ ਟਰੈਕ ਕਰਕੇ ਦਿਖਾਇਆ, pro punjab tv ਲਗਾਤਾਰ ਇਸ ਦੇ ਉੱਪਰ ਨਿਗਾਹ ਰੱਖੀ ਹੋਈ ਸੀ। ਔਰ ਸਭ ਤੋਂ ਪਹਿਲਾਂ ਤੁਸੀਂ ਆਹ ਆਵਾਜ਼ ਸੁਣੋ, ਜਿਹੜੀ ਆ ਤੁਸੀਂ ਆਵਾਜ਼ ਸੁਣ ਰਹੇ ਹੋ ਇਹ ਉਹੀ ਜਹਾਜ਼ ਦੀ ਆਵਾਜ਼ ਹੈ ਜਿਹੜਾ ਅਸੀਂ ਲਗਾਤਾਰ ਟਰੈਕ ਕਰ ਰਹੇ ਸੀ, ਜਿਹੜੀ ਫਲਾਈਟ ਅਸੀਂ ਟਰੈਕ ਕਰ ਰਹੇ ਸੀ। ਤੁਹਾਨੂੰ ਦਿਖਾਇਆ, ਪਹਿਲਾਂ ਵੀ ਤੁਹਾਨੂੰ ਦਿਖਾਇਆ ਕਿ ਕਿੱਥੋਂ ਆਈ ਹੈ ਆਰ ਸੀ ਐਚ। ਮੈਂ ਕਹੂੰਗਾ ਕਿ ਇੱਕ ਵਾਰ ਬਲਜਿੰਦਰ ਜ਼ਰੂਰ ਜਿਹੜਾ ਕੈਮਰਾ ਇੱਧਰ ਮੋਬਾਈਲ ਵੱਲ ਮਾਰਿਆ ਜਾਵੇ। ਦੇਖੋ ਆ R R C H ਅੱਠ ਵੀਹ ਜਿਹੜੀ ਫਲਾਈਟ ਹੈ, ਆਹ ਫਲਾਈਟ ਹੈ, ਇਹ ਅਮਰੀਕਾ ਤੋਂ ਜਿਹੜੀ ਚੱਲੀ ਹੈ ਫਲਾਈਟ, ਤੁਸੀਂ ਦੇਖ ਸਕਦੇ ਹੋ ਉਹੀ ਫਲਾਈਟ ਹੈ ਜਿਹੜਾ ਜਹਾਜ਼ ਹੁਣ ਇਸ ਵਕਤ ਇੱਥੇ ਪਹੁੰਚਿਆ ਹੈਗਾ। ਤਾਂ ਲਗਾਤਾਰ ਇਹ ਜਿਹੜਾ ਹੁਣ ਨੈਟਵਰਕ ਇਸ਼ੂ ਜ਼ਰੂਰ ਜਿਹੜਾ ਇੱਥੇ ਹੋ ਗਿਆ, ਪਰ ਤੁਹਾਨੂੰ ਦੱਸ ਦਈਏ ਕਿ ਪੁਖਤਾ ਜਿਹੜੀ ਤੁਹਾਨੂੰ ਡਿਟੇਲ ਤੁਹਾਨੂੰ ਦੱਸੀ ਹੈ ਕਿ ਜਹਾਜ਼ ਲੈਂਡ ਕਰ ਗਿਆ। ਜੀ ਹਾਂ, ਦੱਸ ਦਈਏ ਕਿ ਜਹਾਜ਼ ਲੈਂਡ ਕਰ ਗਿਆ ਔਰ ਗਿਆਰਾਂ ਪੈਂਤੀ ਤੋਂ ਗਿਆਰਾਂ ਤੇਤੀ ਤੋਂ ਗਿਆਰਾਂ ਪੈਂਤੀ ਦੇ ਵਿੱਚ ਵਿੱਚ ਇਹ ਟਾਈਮ ਸੀ ਔਰ ਇਹੀ ਟਾਈਮ ਦੇ ਵਿੱਚ ਇਹ ਲੈਂਡ ਹੋਣਾ ਸੀ। ਤਾਂ ਤੁਹਾਨੂੰ ਪੂਰਾ ਟਰੈਕ ਕਰਕੇ ਵੀ ਦਿਖਾਇਆ ਹੈਗਾ ਕਿ ਕਿੱਥੋਂ ਇਹ ਜਹਾਜ਼ ਜਿਹੜਾ ਹੈਗਾ ਲਗਾਤਾਰ ਅਸੀਂ ਨਿਗਾਹ ਰੱਖੀ ਹੋਈ ਸੀ ਕਿ ਜਹਾਜ਼ ਕੁਝ ਹੀ ਮਿੰਟਾਂ ਦੇ ਵਿੱਚ ਆਊਗਾ, ਤਾਂ ਇਹ ਜਹਾਜ਼ ਹੁਣ ਲੈਂਡ ਹੋ ਗਿਆ ਹੈਗਾ। ਜੀ ਹਾਂ, ਦੱਸ ਦਈਏ ਕਿ ਲੈਂਡ ਹੋ ਗਿਆ ਔਰ ਇੱਕ ਸੌ ਉੱਨੀ ਭਾਰਤੀ ਨੇ ਇਹਦੇ ਵਿੱਚ, ਇੱਕ ਸੌ ਉੱਨੀ ਭਾਰਤੀ ਨੇ ਜਿਨ੍ਹਾਂ ਦੇ ਵਿੱਚੋਂ ਸਤਾਹਠ ਜਿਹੜੇ ਹੈ ਤੁਹਾਨੂੰ ਦੱਸ ਦਈਏ ਕਿ ਪੰਜਾਬੀ। ਔਰ ਲਾਈਵ ਟਰੈਕਰ ਦੇ ਉੱਪਰ ਅਸੀਂ ਲਗਾਤਾਰ ਨਿਗਾਹ ਰੱਖੀ ਹੋਈ ਸੀ ਕਿ ਕਦੋਂ ਇਹ ਜਿਹੜਾ ਲੈਂਡ ਹੋਏਗਾ, ਕਿਉਂਕਿ ਪਿੱਛੋਂ ਜੇ ਗੱਲ ਕਰੀਏ ਤਾਂ ਇਹ ਨੀਚੇ ਤੋਂ ਜਿਹੜਾ ਗੁਜਰਾਤ ਵੱਲੋਂ ਪੂਰਾ ਇਧਰੋਂ ਇਹ ਆਇਆ ਸੀ, ਤਾਂ ਪੰਜਾਬ ਐਂਟਰ ਹੁੰਦਾ ਤੇ ਉਸ ਤੋਂ ਬਾਅਦ ਦੇਖੋ ਸੀ ਇਹ ਜਹਾਜ਼ ਜਿਹੜਾ ਇੱਥੇ ਇਹ ਪਹੁੰਚ ਚੁੱਕਿਆ ਹੈਗਾ, ਲੈਂਡ ਕਰ ਚੁੱਕਿਆ। ਗਿਆਰਾਂ ਪੈਂਤੀ ਤੋਂ ਛੇ ਛੱਤੀ ਤੱਕ ਜਿਹੜਾ ਇਹਦੀ ਤੁਹਾਨੂੰ ਦੱਸਿਆ, ਆਹ ਦੇਖ ਸਕਦੇ ਹੋ ਸੀ, ਇਹਦੀ ਹਿਸਟਰੀ ਤੁਹਾਨੂੰ ਦਿਖਾ ਦਿੰਦੇ ਹਾਂ। ਪੂਰੀ ਇਹਦੀ ਹਿਸਟਰੀ ਸੀ ਜਿਹਦੇ ਕਰਕੇ ਅਸੀਂ ਤੁਹਾਨੂੰ ਦਿਖਾ ਰਹੇ ਸੀ। ਤਾਂ ਫਲਾਈਟ ਹਿਸਟਰੀ ਤੁਸੀਂ ਦੇਖ ਸਕਦੇ ਹੋ, ਫਲਾਈਟ ਹਿਸਟਰੀ ਹਿਸਟਰੀ ਵੀ ਜਿਹੜੀ ਅਸੀਂ ਇਹਦੀ ਕੱਢੀ ਹੈ ਕਿ ਕਿੱਥੋਂ ਕਿੱਥੋਂ ਇਹ ਆਖਰਕਾਰ ਚੱਲਿਆ। ਤਾਂ ਤੁਸੀਂ ਦੇਖੋ ਸੈਨ ਡਿਆਗੋ ਤੋਂ, ਉਸ ਤੋਂ ਬਾਅਦ ਫਿਰ ਫੀਲਡ ਆਉਂਦਾ ਤੇ ਫਿਰ ਜਿਹੜਾ ਲਗਾਤਾਰ ਇੱਥੋਂ ਹੀ ਜਿਹੜਾ ਇਹ ਤੁਹਾਨੂੰ ਮੈਂ ਕਹੂੰਗਾ ਕਿ ਇੱਕ ਵਾਰ ਹੋਰ ਇਹ ਦਿਖਾਵਾਂਗੇ ਕਿ ਕਿੱਥੋਂ ਕਿੱਥੋਂ ਜਿਹੜਾ ਇਹ ਲੈਂਡ ਹੋ ਕੇ ਆਇਆਗਾ ਜਹਾਜ਼। ਆਹ ਦੇਖ ਸਕਦੇ ਹੋ ਸੀ, ਇਹ ਅਸੀਂ ਲਗਾਤਾਰ ਇਹਨੂੰ ਦੇਖ ਰਹੇ ਸੀ, ਪਰ ਤਸਵੀਰਾਂ ਇੱਕ ਵਾਰ ਮੈਂ ਕਹੂੰਗਾ ਕਿ ਦੁਬਾਰਾ ਦਿਖਾਤੀਆਂ ਜਾਣ। ਜਿਹੜਾ ਪਹਿਲਾਂ ਤੁਸੀਂ ਆਵਾਜ਼ ਸੁਣ ਕੇ ਹਟੇ ਹੋ, ਇਹ ਉਹੀ ਆਵਾਜ਼ ਜਿਹੜੀ ਹੈ ਇਹ ਉਹੀ ਉਸੇ ਜਹਾਜ਼ ਦੀ ਸੀ ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਸੀ, ਕਿਉਂਕਿ ਟਰੈਕ ਹੋ ਜਾਂਦਾ ਅੱਜ ਕੱਲ੍ਹ ਸਾਰਾ ਕੁਝ ਟੈਕਨੀਕਲ ਹੈ, ਸਾਰਾ ਕੁਝ ਟਰੈਕ ਹੋ ਜਾਂਦਾ। ਕੱਲਾ ਕੱਲਾ ਤੁਹਾਨੂੰ ਡਿਟੇਲ ਵੀ ਦਿਖਾਈ ਹੈ ਕਿ ਕਿਹੜਾ ਕਿਹੜਾ ਸਟਾਪ ਜਿਹੜਾ ਲਿਆ ਸੀ ਜਹਾਜ਼ ਨੇ। ਔਰ ਦੂਜੇ ਪਾਸੇ ਜਿਹੜਾ ਤੁਸੀਂ ਦੇਖ ਸਕਦੇ ਹੋ, ਮੈਂ ਕਹੂੰਗਾ ਕਿ ਜਿਹੜਾ ਬਲਜਿੰਦਰ ਇੱਕ ਵਾਰ ਜ਼ਰੂਰ ਨੇੜੇ ਆਇਆ ਜਾਵੇ। ਆ ਦੇਖੋ, ਆ ਲੈਂਡ ਕਰ ਚੁੱਕਿਆ ਰਾਜਾ ਸਾਂਸੀ ਏਅਰਪੋਰਟ ਦੇ ਉੱਪਰ, ਆ ਟਰੈਕਰ ਹੈ, ਇੱਥੇ ਜਿਹੜਾ ਇਹ ਲੈਂਡ ਕਰ ਚੁੱਕਿਆ। ਤਾਂ ਲਗਾਤਾਰ ਤੁਹਾਨੂੰ ਦਿਖਾ ਰਹੇ, ਪਰ ਹੁਣ ਇੱਕ ਹੋਰ ਅਪਡੇਟ ਦੇ ਦਿੰਦੇ ਆ। ਇਹ ਜਹਾਜ਼ ਇੱਥੇ ਪੰਜ ਤੋਂ ਛੇ ਘੰਟੇ ਇੱਥੇ ਰੁਕੇਗਾ, ਪੰਜ ਤੋਂ ਛੇ ਘੰਟੇ ਇੱਥੇ ਰੁਕੇਗਾ। ਪੰਜ ਤੋਂ ਛੇ ਘੰਟਿਆਂ ਦੇ ਬਾਅਦ ਹੀ ਇੱਥੋਂ ਜਿਹੜਾ ਇੱਥੋਂ ਚੱਲੇਗਾ, ਇੱਥੋਂ ਫਿਰ ਜਿਹੜਾ ਇਹਦਾ ਡਿਪਾਰਚਰ ਹੋਣਾ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਆਹ ਜਹਾਜ਼ ਜਿਹੜਾ ਸੀ ਆ ਰਾਜਾ ਸਾਂਸੀ ਇਹ ਲੈਂਡ ਕਰ ਚੁੱਕਿਆ ਹੈਗਾ। ਤਾਂ ਲਾਈਵ ਟਰੈਕਰ ਹੈ, ਦੇਖੋ ਲਗਾਤਾਰ ਅਸੀਂ ਇਸ ਨੂੰ ਤੁਹਾਨੂੰ ਦਿਖਾ ਰਹੇ ਸੀ। ਇਹ ਉਹੀ ਸੀ ਸੈਵਨਟੀਨ ਸ਼੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ। ਆ ਦੇਖੋ ਇਹ ਉਹੀ ਜਹਾਜ਼, ਹਰਕਤ ਪੂਰੀ ਇੱਥੇ ਸ਼ੁਰੂ ਹੋਈ, ਉਸ ਤੋਂ ਬਾਅਦ ਵੀ ਲਗਾਤਾਰ ਲੋਕ ਇੱਥੇ ਨਾਲ ਦੀ ਨਾਲ ਪਹੁੰਚੇ। ਔਰ pro punjab tv ਦੇ ਉੱਪਰ ਲਗਾਤਾਰ ਤੁਹਾਨੂੰ ਪਹਿਲੀ ਡਿਟੇਲ ਜਿਹੜੀ ਆ ਪਹਿਲਾਂ ਵੀ ਦਿੱਤੀ ਕਿ ਕਿੱਥੇ ਪਹੁੰਚਿਆ, ਤਾਂ ਪੰਜਾਬ ਦੇ ਵਿੱਚ ਐਂਟਰ ਹੋਇਆ ਉਦੋਂ ਵੀ ਤੁਹਾਨੂੰ ਡਿਟੇਲ ਦਿੱਤੀ, ਤੇ ਹੁਣ ਇੱਕ ਵਾਰ ਫਿਰ ਤੋਂ ਸਭ ਤੋਂ ਪਹਿਲਾਂ ਇਹ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਇਆ pro punjab tv. ਤੇ ਨਾਲ ਦੀ ਨਾਲ ਦੱਬ ਕੇ ਇਸ ਨੂੰ ਸ਼ੇਅਰ ਵੀ ਕਰ ਦਿਓ ਕਿਉਂਕਿ ਲੋਕ ਦੇਖ ਲੈਣਗੇ। ਦੇਖੋ ਪੂਰੀ ਹਲਚਲ ਹੁਣ ਇੱਥੇ ਹੋਈ ਹੈ। ਪਿੱਛੇ ਦੇਖੋ ਲਗਾਤਾਰ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਇਹ ਰਨਵੇ ਹੈਗਾ। ਹਾਲਾਂਕਿ ਦੇਖਣਾ ਹੋਊਗਾ ਕਿ ਅਰਾਈਵਲ ਕਿੱਥੋਂ ਨਿਕਲਦੇ ਨੇ, ਜਿਹੜੇ ਲੋਕ ਨੇ ਉਹ ਕਿੱਥੋਂ ਆਉਂਦੇ ਨੇ, ਕਿਉਂਕਿ ਪਿਛਲੀ ਵਾਰ ਤਾਂ ਉੱਥੋਂ ਪਿੱਛੋਂ ਜਿਹੜਾ ਲਿਆਂਦਾ ਗਿਆ ਸੀ, ਪਰ ਇਸ ਵਾਰ ਕਿਹਾ ਗਿਆ ਕਿ ਸ਼ਡਿਊਲ ਚੇਂਜ ਕੀਤਾ ਗਿਆ, ਅਰਾਈਵਲ ਵਾਲੇ ਰਸਤੇ ਤੋਂ ਹੀ ਆਏ ਨੇ। ਔਰ ਤੁਸੀਂ ਦੇਖ ਸਕਦੇ ਹੋ ਹੁਣ ਉੱਥੇ ਹਰਕਤ ਜਿਹੜੀ ਆ ਸ਼ੁਰੂ ਹੋਈ ਹੈ। ਉਹ ਦੇਖੋ ਸਾਰੇ ਜਿਹੜੇ ਹੈ ਗੱਡੀ, ਉਹ ਦੇਖੋ ਸੀ ਗੱਡੀ ਵੀ ਆਈ ਹੈ, ਇੱਕ ਬੱਸ ਵੀ ਆਈ ਹੈ, ਬੱਸ ਦੇ ਵਿੱਚ ਜਿਹੜਾ ਬਿਠਾਉਣ ਤੇ ਉਸ ਤੋਂ ਬਾਅਦ ਜਿਹੜਾ ਲਾਲ ਲਾਈਟ ਚੱਲੀ ਹੈ। ਤਾਂ ਤੁਹਾਨੂੰ ਉਹੀ ਗੱਲ ਦੱਸ ਰਹੇ ਸੀ ਜਿਹੜੀ ਲਾਲ ਲਾਈਟ ਚੱਲੀ ਜਾਂਦੀ ਹੈ। pro punjab tv ਦੇ ਉੱਪਰ ਸਭ ਤੋਂ ਪਹਿਲਾਂ ਤੁਹਾਨੂੰ ਇਹ ਡਿਟੇਲ ਜਿਹੜੀ ਅਸੀਂ ਦਿੱਤੀ ਹੈਗੀ। ਔਰ ਇਹ ਜਿਹੜਾ ਜਹਾਜ਼ ਹੈ ਇਹ ਲੈਂਡ ਹੋ ਚੁੱਕਿਆ। ਉਹ ਦੇਖੋ ਤੁਹਾਨੂੰ ਦੱਸਤਾ ਸੀ ਕਿ ਗਿਆਰਾਂ ਤੇਤੀ ਤੋਂ ਪੈਂਤੀ ਦੇ ਵਿੱਚ ਵਿੱਚ ਇਹ ਲੈਂਡ ਹੋ ਜਾਊਗਾ, ਤੇ ਉਹੀ ਜਿਹੜਾ ਤੁਹਾਨੂੰ ਹੁਣ ਫੇਰ ਤੁਸੀਂ ਦੇਖ ਸਕਦੇ ਹੋ ਲੈਂਡ ਹੋ ਚੁੱਕਿਆ ਹੈਗਾ। ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਪਰ ਦੂਜਾ ਅਮਰੀਕਾ ਦਾ ਮਿਲਟਰੀ ਜਹਾਜ਼ ਲੈਂਡ ਹੋ ਚੁੱਕਿਆ। ਬਹੁਤ ਵੱਡੀ ਅਪਡੇਟ ਤੁਸੀਂ ਲਾਈਵ ਟਰੈਕਰ ਰਾਹੀਂ ਦੇਖਿਆ ਕਿੱਥੇ ਕਿੱਥੇ ਪਹੁੰਚਿਆ ਤੇ ਕਿਵੇਂ ਕਿਵੇਂ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਇਹ ਆਇਆ, ਕਿੱਥੋਂ ਕਿੱਥੋਂ ਆਇਆ, ਤੁਹਾਨੂੰ ਕੱਲੀ ਕੱਲੀ ਅਪਡੇਟ ਅਸੀਂ ਲਗਾਤਾਰ ਦੇ ਰਹੇ ਸੀ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਅੰਮ੍ਰਿਤਸਰ ਏਅਰਪੋਰਟ।